ਸ਼ਲੋਕ। ਰਸਨਾ ਉਚਰੰਤ ਨਾਮੰਗ ਸਵਰਣੰਗ ਸੁਨਤ ਸ਼ਬਦ ਅੰਮ੍ਰਿਤੈ, Nanak ਤਿਨ ਸਦ ਬਲਿਹਾਰੰਗ ਜਿਨ੍ਹਾਂ ਧਿਆਨ ਪਾਰ ਬ੍ਰਹਮਣੈ।
ਦੇਖੋ ਉੱਥੇ ਆ ਗਿਆ ਗੁਰਦੇਵ ਔਰ ਪਾਰ ਬ੍ਰਹਮ ਦੀ ਉਹ ਹਜ਼ੂਰੀ ਵਿੱਚ ਰਹਿੰਦੇ ਨੇ ਜਿਹੜੇ, ਉਹ ਫਿਰ ਗਾਂਹ ਦੀ ਗੱਲ ਉਹ ਤੋਂ ਕੀ ਹੈ, ਉਹ ਫਿਰ ਰਸਨਾ ਉਚਰੰਤ ਨਾਮੰ, ਉਹ ਰਸਨਾ ਤੋਂ ਗਿਆਨ ਉਚਾਰਨ ਕਰਦੇ ਨੇ। ਨਾਮੋਂ ਦਾ ਤੇ ਅਰਥ ਗਿਆਨ ਆ, Gurbani ਦਾ ਗਿਆਨ Gurbani ਉਚਾਰਨ ਕਰਦੇ। ਸੁਣ ਕੇ ਸ਼ਬਦ ਅੰਮ੍ਰਿਤ ਹੈ, ਉਹ ਅੰਤਰਾਤਮਾ ਦੇ ਨਾਲ ਜਿਹੜੇ ਅੰਦਰਲੇ ਕੰਨ ਨੇ, ਸ਼ਬਣੀ ਦੇ ਨਾਲ ਬਿਨਾਂ ਕੰਨਾਂ ਤੇ ਧੁਰ ਕੀ ਬਾਣੀ ਸੁਣਦੇ ਨੇ, ਉਹ ਰਸਨਾ ਨਾਲ ਆ ਜਿਹੜੀ ਬਾਣੀ ਉਚਾਰਨ ਕਰਦੇ ਨੇ। ਜਦ ਬਾਣੀ ਉਚਾਰਨ ਕਰਦੇ ਨੇ ਉਹਨਾਂ ਨੂੰ ਖੁਦ ਨੂੰ ਵੀ ਰਸ ਆਉਂਦਾ। ਰਸਨਾ ਦਾ ਮਤਲਬ ਜੀਭ ਨਹੀਂ ਹੈ ਇੱਥੇ, ਹਾਂ ਰਸ ਨਾਲ ਉਚਾਰਨ ਕਰਦੇ ਨੇ, ਰਸ ਭਰਦੇ ਨੇ ਵਿੱਚ। ਉਚਾਰਨ ਕਰਨ ਦੇ ਨਾਲ ਵੀ ਰਸ ਆਉਣਾ ਚਾਹੀਦਾ, ਸੁਣਨ ਵਾਲੇ ਨੂੰ ਵੀ ਰਸ ਆਉਂਦਾ, ਬੋਲਣ ਵਾਲੇ ਨੂੰ ਵੀ ਰਸ ਆਉਂਦਾ। ਕਰਨਾ ਹੀ ਜੀਭ ਨਾਲ ਬੋਲਣਾ ਆ ਜਾਂਦਾ, ਜਿਹੜਾ ਉਚਰਿਆ ਉਹੀ ਜੀਭ ਹੈ।
ਠੀਕ ਹੈ ਜੀ। ਉਚਰਨ ਤੋਂ ਪਹਿਲਾਂ ਉਹਨਾਂ ਦੇ ਸਰਵਣਾਂ ਨੂੰ ਉਹ ਬਿਨਾਂ ਕੰਨਾਂ ਵਾਲਾ ਸ਼ਬਦ ਸੁਣ ਰਿਹਾ ਹੈ ਜੀ,
ਹਾਂਜੀ ਹਾਂਜੀ,
ਉਹੀ ਅਸਲੀ ਅੰਮ੍ਰਿਤ ਰੂਪ ਹੈ।
ਉਹ ਬੁਲਾਏ ਤਾਂ ਹੀ ਬੋਲਦੇ ਨੇ, ਉਹ ਅੰਮ੍ਰਿਤ ਬਾਣੀ ਹੈ ਉਹ।
ਠੀਕ ਹੈ ਜੀ।
ਹਾਂ
ਭਾਵ ਅੱਗੇ ਪਿੱਛੇ ਗੱਲ ਲਿਖਤੀ ਹੈ, ਪਰ ਪਹਿਲਾਂ ਸਰਵਣਾਂ ਨੂੰ ਸੁਣਦੀ ਹੈ, ਉਸ ਤੋਂ ਬਾਅਦ ਫਿਰ ਰਸਨਾ ਤੋਂ ਉਚਾਰੀ ਜਾਂਦੀ ਹੈ ਜੀ।
ਜੀ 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 ਬਿਲਕੁਲ।
ਠੀਕ ਹੈ ਜੀ। Nanak ਤਿਨ ਸਦ ਬਲਿਹਾਰੰਗ ਜਿਨ੍ਹਾਂ ਧਿਆਨ ਪਾਰ ਬ੍ਰਹਮਣ।
Nanak ਤਿੰਨ ਸਦ ਬਲਿਹਾਰਨ, Nanak ਕਹਿੰਦਾ ਮੈਂ ਉਹਨਾਂ ਤੋਂ ਸਦਾ ਬਲਿਹਾਰ ਜਾਂਦਾ ਜਿਨ੍ਹਾਂ ਦਾ ਧਿਆਨ ਪਾਰ ਬ੍ਰਹਮ ਦੇ ਵਿੱਚ ਜੁੜਿਆ ਰਹਿੰਦਾ। ਪਾਰ ਬ੍ਰਹਮ ਹੁਕਮ ਹੈ ਨਾ, ਪਾਰ ਬ੍ਰਹਮ, ਜਿਨ੍ਹਾਂ ਦਾ ਧੁਰ ਕੀ ਬਾਣੀ 'ਚ ਧਿਆਨ ਜੁੜਿਆ ਰਹਿੰਦਾ ਔਰ ਸੁਣ ਕੇ ਉਹਨੂੰ Gurbani ਉਚਾਰਦੇ ਨੇ, ਉਹਨਾਂ ਤੇ ਮੈਂ ਸਦਾ ਬਲਿਹਾਰ ਜਾਂਦਾ।
ਠੀਕ ਹੈ, ਕਿਉਂਕਿ ਉਹ ਸ਼ਬਦ ਪਾਰ ਬ੍ਰਹਮ ਤੋਂ ਆਉਂਦਾ ਹੈ ਜੀ।
ਬਿਲਕੁਲ, ਸ਼ਬਦ ਹੀ ਪਾਰ ਬ੍ਰਹਮ ਹੈ, ਬ੍ਰਹਮ ਤੋਂ ਪਰੇ ਹੈ ਨਾ, ਬ੍ਰਹਮ ਤੋਂ ਪਰੇ ਫਿਰ ਪਾਰ ਬ੍ਰਹਮ ਹੀ ਹੈ।
ਹੱਬ ਕੁੜਾਵੇ ਕੰਮ ਇਕਸ ਸਾਈ ਬਾਹਰੇ, Nanak ਸੇਈ ਧੰਨ ਜਿਨ੍ਹਾਂ ਪਿਰਹੜੀ ਸੱਚ ਸਿਉ।
ਹੱਬ ਕੜਾ ਕੁੜਾਵੇ ਕੰਮ, ਸਾਰੇ ਕੰਮ ਜਿਹੜੇ ਨੇ ਕੌੜੇ ਨੇ, ਕੁੜਾਵੇ ਨੇ ਕੌੜੇ ਲੱਗਣ ਨਾਲ, ਇੱਥੇ ਕੌੜੇ ਆ ਗਿਆ ਹੁਣ
ਕੂੜਾਵੇ, ਹਾਂਜੀ, ਕੂੜੇ,
ਕੂੜੇ, ਜਿਹੜਾ ਝੂਠ ਹੈ, ਝੂਠ ਹੈ ਨਾ।
ਝੂਠੇ, ਹਾਂਜੀ,
ਦੇਖੋ ਉੱਥੇ ਦੁਨੀਆ ਦੇ ਸੱਚ ਦੀ ਗੱਲ ਸੀ ਮੈਂ ਕੀਤੀ, ਸਾਈ ਦੁਨੀਆ ਦਾ ਸੱਚ ਹੈ, ਪਿੱਪਲ ਦੇ ਸਿੰਘ ਤੇ ਧਰਤੀ ਖੜੀ ਹੈ, ਜਾਂ ਹੋਰ ਉਹਨਾਂ ਨੇ ਕਿਹਾ ਜੀ ਇਹ ਤਾਂ ਇੱਕ ਸਮੁੰਦਰ ਦੇ ਉੱਤੇ ਇੱਕ ਚਟਾਈ ਵਾਂਗ ਵਿਛਾਈ ਸੀ ਧਰਤੀ, ਇਹ ਕੂੜ ਹੈ, ਸੱਚ ਨਹੀਂ ਹੈਗਾ।
ਹਾਂ, ਸਾਇੰਸ ਵੀ ਨਹੀਂ ਇਹਨੂੰ ਤਾਂ ਮੰਨਦੀ। ਇਹ ਜਿਹੜੇ ਕੁੜਾਵੇ ਕੰਮ ਨੇ, ਇਹੀ ਕੂੜ, ਇਹੀ ਕੌੜੇ ਨੇ।
ਸਭ ਕੁੜਾਵੇ ਕੰਮ ਇੱਕ ਸਾਈਂ ਬਾਹਰੇ।
ਇੱਕ ਸਾਈਂ ਤੋਂ ਬਿਨਾਂ ਜਿੰਨੇ ਵੀ ਸਾਈਂ ਦਾ ਜਿਹੜਾ ਜ਼ਿਕਰ ਹੈ, ਸਾਈਂ ਬਾਰੇ ਜੋ ਗਿਆਨ ਅਸੀਂ ਕਰਾਉਂਦੇ ਹਾਂ ਜਾਂ ਸੁਣਦੇ ਹਾਂ, ਇਹਨੂੰ ਛੱਡ ਕੇ ਸਾਰੇ ਕੌੜੇ ਕੰਮ ਨੇ। ਸਾਰਾ ਹੀ ਗਿਆਨ ਜਿਹੜਾ ਕਰਾਉਂਦੇ, ਜਿਹਦੇ ਵਿੱਚ ਸਾਈਂ ਨਹੀਂ ਆ ਜਾਂਦਾ, ਸੱਚ ਨਹੀਂ ਆ ਜਾਂਦਾ, ਉਹ ਕੰਮ ਸਾਰੇ ਕੌੜੇ ਹੀ ਨੇ। ਸੰਸਾਰੀ ਸੱਚ ਦਾ ਤਾਂ ਸਮਾਂ ਪ੍ਰਮਾਣ ਦਿੱਤੇ ਹੋਏ ਨੇ ਆਪਾਂ ਨੂੰ। ਜਿਵੇਂ ਸਾਰੇ ਹਰ ਦੁੱਧ ਦੇ ਵਿੱਚ ਘਿਓ ਹੈਗਾ ਦਾ ਪ੍ਰਮਾਣ ਦਿੱਤਾ ਹੋਇਆ, ਜਿਵੇਂ ਹਰ ਬਸੰਤ ਬਨਸਪਤੀ ਵਿੱਚ ਅੱਗ ਹੈ, ਉਹ ਤਾਂ ਸਮਾਂ ਪ੍ਰਮਾਣ ਦਿੱਤੇ ਹੋਏ ਨੇ, ਤੇ ਉਹ ਵੀ ਸੱਚ ਹੈ, ਇਹ ਵੀ ਸੱਚ ਹੈ, ਉਹ ਕੜਾਵਾ ਨਹੀਂ।
ਠੀਕ ਹੈ ਜੀ। Nanak ਸੇਈ ਧੰਨ ਜਿਨ੍ਹਾਂ ਪਿਰਹੜੀ ਸੱਚ ਸਿਉ।
Nanak ਸਹੀ ਧੰਨ, Nanak ਕਹਿੰਦਾ ਉਹ ਧੰਨ ਨੇ ਜਿਨ੍ਹਾਂ ਦੇ ਪ੍ਰੇਮ ਹੈ ਸੱਚ ਦੇ ਨਾਲ, ਚਾਹੇ ਦੁਨਿਆਵੀ ਸੱਚ ਹੈ ਚਾਹੇ ਦੂਆ ਸੱਚ ਹੈ, ਸੱਚ ਨਾਲ ਤਾਂ ਹੈ ਪ੍ਰੇਮ, ਝੂਠ ਨਾਲ ਨਹੀਂ ਹੈ, ਝੂਠ ਨਾਲ ਪ੍ਰੇਮ ਨਹੀਂ।
ਠੀਕ ਹੈ ਜੀ। ਇਹ ਜ਼ਿਆਦਾਤਰ ਜਿਹੜੇ ਸ਼ਲੋਕ ਹੈਗੇ ਆ ਪੜ੍ਹੇ ਹੋਏ ਆ, ਗਾਏ ਹੋਏ ਆ, ਪਰ ਜਿਹੜੇ ਇਸ ਤਰ੍ਹਾਂ ਦੇ ਸ਼ਲੋਕ ਆ ਉਹ ਬਹੁਤ ਘੱਟ ਪੜ੍ਹਦੇ ਔਰ ਗਾਏ ਜਾਂਦੇ।
ਫਿੱਟ ਨਹੀਂ ਆਉਂਦੇ ਉਹਨਾਂ ਨੂੰ, ਇਹ ਮਾਮਲਾ ਫਿਰ ਖਰਾਬ ਕਰਦੇ ਨੇ ਉਹਨਾਂ ਨੂੰ।
ਹਾਂ, ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ ਤੇ ਨਾ ਫਿਰ ਉਹਨਾਂ ਨੂੰ ਗਾਹਾਂ ਇਹਦੀ ਕੋਈ ਬਹੁਤੀ ਸ਼ਾਬਾਸ਼ੀ।
ਜੇ ਸਮਝ ਵੀ ਆਵੇ ਤਾਂ ਉਹ ਗਾਉਂਦੇ ਨਹੀਂ, ਹੁਣ ਲੋਕਾਂ ਨੂੰ ਪਤਾ ਲੱਗ ਜਾਊਗਾ ਵੀ ਮਿੱਠਾ ਕੀ ਹੈ।
ਹਾਂਜੀ,
ਰਾਜ ਸੁੱਖ ਮਿੱਠਾ ਨਹੀਂ ਹੈ, ਰਾਜ ਸੁੱਖ ਕੌੜਾ, ਇਹਨਾਂ ਨੂੰ ਮਿੱਠਾ ਲੱਗਦਾ।
ਠੀਕ ਹੈ।
Gurbani ਕੌੜਾ ਮੰਨਦੀ ਹੈ, ਫਿਰ ਇਹਨਾਂ ਤੇ ਅਟੈਕ ਹੋ ਜਾਊਗਾ, ਲੋਕ ਅਟੈਕ ਕਰਨਗੇ ਵੀ ਇਹ ਕੀ ਕਰਦੇ ਹੋ ਤੁਸੀਂ, Gurbani ਕੀ ਕਹਿੰਦੇ ਕਰਦੇ ਹੋ। ਇਹ ਤਾਂ ਇਹਨਾਂ ਨੇ ਲੁਕੋਏ ਨੇ ਸ਼ਰਾਰਤ ਨਾਲ, ਬਹੁਤ ਸ਼ਾਤਰ ਬੰਦੇ ਨੇ, ਬਹੁਤ ਬੜੀ ਗੱਦਾਰੀ ਕੀਤੀ ਹੋਈ ਹੈ। ਗੋਲਕ Guru ਦੀ ਖਾ ਰਹੇ ਨੇ ਤੇ ਕਰ ਰਹੇ ਨੇ ਗੱਦਾਰੀ Guru ਨੂੰ, ਭਰਨਗੇ ਪਤਾ ਨਹੀਂ ਕਿੱਥੇ।
ਠੀਕ ਹੈ ਜੀ। ਪੌੜੀ। ਸਦ ਬਲਹਾਰੀ ਤਿਨਾ ਜੇ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਨਿਵਾਵੈਂ ਪ੍ਰਭ ਮੱਥਾ।
ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ, ਜਿਹੜੇ ਹਰ ਕਥਾ ਸੁਣਦੇ ਨੇ ਉਹਨਾਂ ਦੇ ਵੀ ਕਹਿੰਦੇ ਸਦ ਬਲਿਹਾਰੀ ਹਾਂ ਅਸੀਂ। ਚਲੋ ਬੋਲਣ ਜਿਨ੍ਹਾਂ ਨੇ ਕਥਾ ਕੀਤੀ ਹੈ ਉਹ ਤਾਂ ਹੈ ਹੀ ਹੈ, ਜਿਹੜੇ ਸੁਣ ਲੈਣ ਉਹਨਾਂ ਤੇ ਵੀ ਸਦ ਬਲਿਹਾਰੀ। ਇਹ ਤਾਂ ਸੁਣ ਕੇ ਹੀ ਵਿਆਕੁਲ ਹੋ ਜਾਂਦੇ, ਕਹਿੰਦੇ ਇਹ ਬੰਦ ਕਰੋ, ਇਹ ਠੀਕ ਹੈ ਗੱਲ। ਹਾਂ, ਉਹ ਕੋਈ ਉਹ ਸੁਣਾਓ, ਸਾਖੀ ਸੁਣਾ ਦੋ ਕੋਈ, ਉਹ ਠੀਕ ਹੈ। ਸਾਖੀ ਤਾਂ ਸੁਣ ਲੈਂਦੇ ਨੇ, ਪੰਡਤ ਦੀ ਲਿਖੀ ਹੋਈ ਜਾਂ ਮੁੱਲਾਂ ਦੀ ਲਿਖੀ ਹੋਈ। ਜਿਹੜਾ ਸਾਡਾ ਇਤਿਹਾਸ ਹੈ ਪੰਡਤ ਨੇ ਲਿਖਿਆ, ਮੁੱਲਾਂ ਨੇ ਲਿਖਿਆ, ਗੱਲ ਸਮਝਿਆ, ਇਤਿਹਾਸ ਆਪਣਾ ਲਿਖਿਆ ਹੀ ਨਹੀਂ। ਪੰਡਤ ਮੁੱਲਾਂ ਛੱਡ ਦਊ, ਹਮਰਾ ਝਗੜਾ ਰਹਾ ਨਾ ਕਹੂ। ਇਹ ਝਗੜਾ ਹੀ ਪੰਡਤ ਮੁੱਲਾਂ ਦਾ ਪਾਇਆ ਹੋਇਆ, ਸਾਖੀ ਦਾ ਪਾਇਆ ਹੋਇਆ ਝਗੜਾ, ਇਤਿਹਾਸ ਦਾ ਝਗੜਾ ਪਾਇਆ ਹੋਇਆ ਸਾਰਾ ਹੀ। ਵਿਦਵਾਨ ਸਾਰੇ ਇਤਿਹਾਸ, ਵਿਦਵਾਨ ਪੰਡਤ ਨੇ, ਇਤਿਹਾਸ ਨੂੰ ਪ੍ਰੇਮ ਕਰਦੇ ਨੇ, Gurbani ਨੂੰ ਨਹੀਂ ਕਰਦੇ ਹਨ ਵਿਦਵਾਨ। ਵਿਦਵਾਨਾਂ ਦੇ ਉੱਤੇ ਹੀ ਲੰਘ ਜਾਂਦੀ ਹੈ Gurbani, ਵਿਦਵਾਨਾਂ ਦੀ ਬੁੱਧੀ ਤੇ ਉੱਤੇ ਦੀ ਗੱਲ ਹੈ Gurbani. ਹਾਂਜੀ,
ਪੂਰੇ ਤੇ ਪ੍ਰਧਾਨ ਨਿਵਾਵੈਂ ਪ੍ਰਭ ਮੱਥਾ।
ਉਹ ਪੰਚ ਪ੍ਰਧਾਨ ਨੇ, ਪੰਚ ਨੇ ਉਹ ਜਿਹੜੇ ਪ੍ਰਭ ਦੇ ਅੱਗੇ, ਸੱਚ ਦੇ ਅੱਗੇ ਸਿਰ ਨਿਵਾ ਦੇਣ।
ਆਪਣੇ ਮੂਲ ਦੇ ਅੱਗੇ ਸਿਰ ਨਿਵਾ ਦੇਣ, ਉਹ ਪੂਰੇ ਵੀ ਨੇ, ਪ੍ਰਧਾਨ ਵੀ ਨੇ। ਨਹੀਂ ਨਿਵਾਇਆ ਜਾ ਸਕਦਾ ਸਿਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਸਾਰੇ ਆਦਮੀ, ਵਿਦਵਾਨ ਆਦਮੀ ਨਹੀਂ ਨੀਵਾਂ ਹੋ ਸਕਦਾ ਕਦੇ ਵੀ ਕਿਸੇ ਦੇ ਅੱਗੇ। ਜਿਹੜੇ ਪ੍ਰਭ ਦੇ ਅੱਗੇ ਨੀਵੇਂ, ਸੱਚ ਦੇ ਅੱਗੇ ਨੀਵੇਂ ਹੋ ਜਾਣ, ਸੱਚ ਨੂੰ ਸਿਰ ਝੁਕਾ ਕੇ ਮੰਨ ਲੈਣ, ਉਹ ਕਹਿੰਦੇ ਪੂਰੇ ਨੇ, ਪ੍ਰਧਾਨ, ਉਹ ਗੁਰਮੁਖ ਹੋ ਗਏ, ਬਸ ਉਹ ਪਾਸ ਹੋ ਗਏ।
ਤੇ ਪਿੱਛੇ ਜੇ ਗੱਲ ਹੋਈ ਸੀ ਕਿ ਜਿੰਨੇ ਗੁਰਦੁਆਰਿਆਂ ਦੇ ਗ੍ਰੰਥੀ ਐ ਉਹਨਾਂ ਨੂੰ ਤਾਂ ਕਹਿੰਦੇ ਆ ਵੀ ਤੁਸੀਂ ਤਾਂ ਅੰਮ੍ਰਿਤਧਾਰੀ ਚਾਹੀਦੇ ਆ
ਹਾਂ ਵੀ ਸਾਨੂੰ ਨਹੀਂ ਚਾਹੀਦਾ।
ਨਾ, ਸਾਨੂੰ ਤਾਂ ਕਹਿੰਦੇ ਕੇਸ ਰੱਖਣੇ ਵੀ ਜ਼ਰੂਰੀ ਨਹੀਂ ਹੈ।
ਆਫਤ ਦੀ ਗੱਲ ਨਾਲ ਕੇਸ ਜ਼ਰੂਰ ਮੂੰਹ ਚ ਪਾਉਣੇ ਨੇ। ਉਹ ਗ੍ਰੰਥੀਆਂ ਨੂੰ ਕਹਿੰਦੇ ਤੁਸੀਂ ਰੱਖੋ, ਗ੍ਰੰਥੀ ਕਿਹੜੇ ਮੰਨਦੇ ਨੇ?
ਚਲੋ ਗ੍ਰੰਥੀ ਤਾਂ ਜੁੜੇ ਹੋਏ ਆ ਤਾਂ ਪੈਸੇ ਕਰਕੇ, ਜਿਹੜੇ ਪ੍ਰਧਾਨ ਹੈ ਇੱਕ ਤਾਂ ਨਾਲੇ ਤਾਂ ਕੇਸ ਕੱਟਣਗੇ ਤੇ ਰੋਡੇ ਮੋਢੇ ਹੋਣਗੇ ਤੇ ਸ਼ਰਾਬ ਵੀ ਪੀਣਗੇ ਤੇ ਵਾਹਿਗੁਰੂ ਜੀ ਕਾ Khalsa ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਫਿਰ ਲੋਕਾਂ ਤੋਂ ਪੈਸੇ ਮੰਗਣਗੇ।
ਆਹੋ ਚਲੋ ਜੇ ਕਿਤੇ ਭੋਗ ਨਹੀਂ ਲਵਾਉਣ ਲੱਗੇ ਸ਼ਰਾਬ ਦਾ।
ਹਾਂਜੀ।
ਹਾਂ
ਹਰ ਜਸ ਲਿਖਿਆ ਬੇਅੰਤ ਸੋਹੈ ਤੇ ਹੱਥਾ, ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪੰਥਾ।
ਹਾਂਜੀ, ਜਿਹੜੇ ਹਰ ਜਸ ਲਿਖਦੇ ਨੇ ਬੇਅੰਤ, ਲਗਾਤਾਰ ਲਿਖਦੇ ਰਹਿੰਦੇ ਨੇ, ਬਹੁਤ ਸਾਰੇ ਲੋਕ ਲੱਗੇ ਹੋਏ ਤੇ Guru Granth Sahib ਲਿਖ ਲਿਖ ਕੇ ਗਾਹਾਂ ਲੋਕਾਂ ਨੂੰ ਦੇਣ, ਸੇਵਾ ਕਰਦੇ, ਤੇ ਉਹਨਾਂ ਨੂੰ ਸਮਝ ਸੀ Gurbani ਦੀ। ਉਹ ਕਹਿੰਦੇ ਜਿੰਨੇ ਲੋਕਾਂ ਕੋਲ ਪਹੁੰਚ ਜਵੇ ਚੰਗੀ ਹੈ।
ਠੀਕ ਹੈ।
ਆ ਇੱਕ ਨਹੀਂ ਸੀ ਕਰਦੇ ਜਿਵੇਂ ਹੁਣ ਕਹਿੰਦੇ ਚੱਕ ਲਿਓ ਫਲਾਣੇ ਸਾਹਿਬ ਦੇ Guru Granth Sahib ਆ ਸਤਿਕਾਰ ਕਮੇਟੀ ਵਾਲੇ, ਇਹ ਕੰਮ ਨਹੀਂ ਸੀਗਾ। ਉਹ ਤਾਂ ਕਹਿੰਦੇ ਨੇ ਜਿਹੜੇ ਹੱਥ ਲਿਖਦੇ ਨੇ ਉਹ ਸੋਹਣੇ ਹੱਥਾਂ, ਉਹ ਸੋਹਣੇ ਲੱਗਦੇ ਨੇ ਹੱਥ।
ਹਾਂਜੀ, ਮੈਂ ਕਹਿੰਦਾ ਪ੍ਰਿੰਟਿੰਗ ਵਾਲਾ ਕੰਮ ਆਹ ਸ਼ਲੋਕ ਪੜ੍ਹ ਕੇ ਬੰਦ ਕਰਨਾ ਚਾਹੀਦਾ। ਸਿੱਖਾਂ ਨੂੰ ਕਹੋ, ਖਾਸ ਕਰ ਜਿਹੜੇ ਸੰਤ ਹੈ, ਵੀ ਤੁਸੀਂ ਲਿਖੋ ਬਾਣੀ।
ਉਹ ਲਿਖਣ ਦਾ ਉਹਦਾ ਟਾਈਮ ਕਿੱਥੇ, ਉਹ ਤਾਂ ਸੌਂ ਲੈਂਦੇ ਨੇ ਜਾਂ ਖਾ ਲੈਂਦੇ ਨੇ ਜਾਂ ਝੂਠ ਬੋਲ ਲੈਂਦੇ ਨੇ।
ਇਹ ਸ਼ਲੋਕ ਤੋਂ ਤਾਂ ਐਂ ਲੱਗਦਾ ਵੀ ਹੱਥ ਲਿਖਤੇ ਸਰੂਪ ਹੋਣਾ ਚਾਹੀਦਾ।
ਹਾਂ ਹਾਂ, ਉਦੋਂ ਹੱਥ ਲਿਖਤੇ ਸੀਗੇ।
ਠੀਕ ਹੈ ਜੀ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪੰਥਾ।
ਜਿਹੜੇ ਚਰਨ ਨੇ ਉਹ ਪੁਨੀਤ ਨੇ, ਪਵਿੱਤਰ ਨੇ, ਤੇ ਪ੍ਰਭ ਦੇ ਪੰਥ ਤੇ ਚੱਲਦੇ, ਰਸਤੇ ਚੱਲਦੇ ਨੇ। ਉਹ ਚਰਨ ਕੌਣ ਨੇ? ਚਰਨ ਚਿੱਤ ਮਨ ਨੇ। ਉਹਨਾਂ ਨੇ ਚੱਲਣਾ, ਔਰ ਪੈਰਾਂ ਨਾਲ ਚੱਲੇ, ਪੈਰਾਂ ਬਾਝੋਂ ਚੱਲਣਾ, ਬਿਨਾਂ ਹੱਥੀਂ ਚੱਲਣਾ।
ਇੱਥੇ ਪੁਨੀਤ ਆਉਂਦਾ ਪਹਿਲਾਂ ਅੱਖਰ, ਚਰਨ ਪੁਨੀਤ ਪਵਿੱਤਰ।
ਫਿਰ ਤੋਂ ਅਗਲੀ ਸਟੇਜ ਹੈ ਪੁਨੀਤ, ਚੌਥੀ ਸਟੇਜ ਹੁੰਦੀ ਹੈ।
ਅੱਛਾ ਜੀ।
ਹਾਂ
ਕਿ ਜੇ ਆਪਾਂ ਰੱਬ ਦੇ ਪੰਥ ਤੇ ਚੱਲੀਏ ਤਾਂ ਪਵਿੱਤਰ ਤੋਂ ਪੁਨੀਤ ਹੋ ਜਾਂਗੇ। ਹਾਂਜੀ।
ਹਾਂ, ਪੁਨੀਤ ਕਦ ਹੁੰਦੇ ਨੇ? ਜਦੋਂ ਉਗਰਿਆ ਨਾ, ਜਿੰਨਾ ਚਿਰ ਤਾਂ ਦਾਲ ਦੇ ਦੋਏ ਦਾਣੇ ਨੇ ਚਾਹੇ ਇੱਕ ਹੋ ਜਾਣ, ਓਨਾ ਚਿਰ ਪਵਿੱਤਰ ਨੇ।
ਅੱਛਾ ਜੀ।
ਫਿਰ ਜਦ ਉੱਗਿਆ ਆ, ਬਿਰਛ ਰੂਪ ਹੋ ਗਿਆ, ਫਿਰ ਪੁਨੀਤ ਹੋ ਗਿਆ, ਫਿਰ ਪਛਾਣ ਨਹੀਂ ਰਹੀ ਦੋਹਾਂ ਦੀ।
ਠੀਕ ਹੈ ਜੀ।
ਚੌਥੀ ਸਟੇਜ ਹੈ, ਬਿਰਛ ਰੂਪ ਚ ਪੁਨੀਤ ਹੁੰਦੇ ਨੇ ਜਾ ਕੇ ਦੋਏ।
ਸੰਤਾਂ ਸੰਗੀ ਉਧਾਰ ਸਗਲਾ ਦੁੱਖ ਲੱਥਾ।
ਸੰਤਾਂ ਸੰਗ ਉਧਾਰ ਸਗਲਾ ਦੁੱਖ ਨਾ ਲੱਥਾ। ਸੰਤਾਂ ਦੇ ਸੰਗਤ ਵਿੱਚ ਹੀ ਉਧਾਰ ਹੁੰਦਾ ਹੈ। ਸੰਤਾਂ ਬਹੁਤ ਵਚਨ ਹੈ ਨਾ, ਪਰ ਉਹ ਸੰਤ ਹੋਣ, ਗੁਰਮੁਖ ਗੁਰਸਿੱਖ ਹੋਣ, ਉਹਨਾਂ ਦੀ ਸੰਗਤ ਵਿੱਚ ਉਧਾਰ ਹੋ ਜਾਂਦਾ। ਜਿਹੜਾ ਭਾਰ ਹੈ ਨਾ ਭਰਮ ਭਉ ਦਾ, ਇਹ ਲਹਿ ਜਾਂਦਾ। ਹਉਮੈ ਮੋਹ ਭਰਮ ਭੈ ਦਾ ਭਾਰ ਜਦ ਲੈ ਜਾਂਦਾ ਤਾਂ ਉਧਾਰ ਹੋ ਜਾਂਦਾ। ਸਗਲਾ ਦੁੱਖ ਸਾਰਾ ਦੁੱਖ ਲਹਿ ਜਾਂਦਾ। ਹਾਂਜੀ।
ਤੇ ਸੰਤਾਂ ਦਾ ਪਲੂਰਲ ਜਦ ਆਇਆ, ਇਹਦਾ ਭਾਵ ਪਲੂਰਲ ਰੂਪ ਸੰਤ ਦਾ ਫਿਰ ਸੱਚਖੰਡ ਚ ਹੀ ਹੈ ਜੀ।
ਆਹੋ, ਉਹ ਸ਼ਬਦ ਦੀ ਸੰਗਤ ਨਾਲ ਕਹਿ ਲੋ, ਚਾਹੇ ਇੱਥੇ ਸੰਗਤ ਹੋਵੇ, ਦੋ ਵੀ ਹੋਣ।
ਹਾਂਜੀ।
ਇਹਨਾਂ ਗੁਰੂ Nanak ਦੀ ਸੰਗਤ ਨਾਲ ਗੁਰੂ ਅੰਗਦ ਦਾ ਸਭ ਕੁਝ ਬਦਲ ਗਿਆ, ਬਦਲ ਜਾਂਦਾ।
ਹਾਂ, ਫਿਰ ਤਾਂ ਹੀ ਲਿਖਿਆ ਨਾ ਜੀ, ਖੇਵਟ ਵਿਰਲਾ ਸੰਤ। ਇੱਥੇ ਸੰਤ ਦਾ ਥੋੜੇ ਹੀ ਆ, ਸੰਤ ਐਨੇ ਸੰਗੀ ਤਾਂ ਸਿਰਫ ਸੱਚਖੰਡ 'ਚ ਹੀ ਹੈ ਜਾਂ Gurbani 'ਚ ਐਨੇ ਸੰਗੀ ਸੰਤ ਸੰਗੀ?
Gurbani 'ਚ ਵੀ ਸਾਰੇ ਇਕੱਠੇ ਹੀ ਨੇ। Gurbani ਦੇ ਨਾਲ ਜੁੜਨਾ ਸੰਤਾਂ ਦੀ ਸੰਗਤ ਦੇ ਨਾਲ ਜੁੜਨਾ ਹੀ ਹੈ।
ਹਾਂਜੀ, ਠੀਕ ਹੈ ਜੀ। ਇੱਥੇ 14ਵੀਂ ਪੌੜੀ ਦੀ ਸਮਾਪਤੀ ਹੈ ਜੀ।